ਇੰਡੀਆ ਦੀ ਟੀਮ ਬਹੁਤ ਵਧੀਆ ਕਰ ਰਹੀ ਆ। ਉਹਨਾਂ ਕੋਲ ਸਪਿਨਰ ਬਹੁਤ ਵਧੀਆ ਹੈਗੇ ਆ। ਚੱਕਰਵਰਤੀ ਜਿਹੜਾ ਨਿਊ ਐਂਟਰੀ ਹੋਈ ਆ, ਉਹ ਵੀ ਬਹੁਤ ਵਧੀਆ ਕਰ ਰਿਹਾ, ਕਿਉਂਕਿ ਉਹਦੀ ਜਿਹੜੀ ਬੋਲ ਆ, ਉਹ ਦੋਨੋਂ ਲੈਗ ਸਪਿਨ ਵੀ ਆ, ਗੁਗਲੀ ਵੀ ਆ, ਮਤਲਬ ਹਰ ਤਰ੍ਹਾਂ ਦੀ ਉਹਦੇ ਕੋਲ ਵੈਰਾਈਟੀ ਹੈਗੀ ਆ। ਉਹ ਖੇਲਣਾ ਆਸਟ੍ਰੇਲੀਆ ਵਾਸਤੇ ਬਹੁਤ ਮੁਸ਼ਕਲ ਆ ਕਿ ਉਹ ਜਿੰਨੇ ਮੈਚ ਖੇਡੇ ਆ, ਉਹ ਸਾਰੇ ਲਾਹੌਰ ਖੇਡੇ ਆ, ਪਾਕਿਸਤਾਨ 'ਚ ਖੇਡੇ ਆ। ਤੇ ਜਿਹੜਾ ਹੁਣ ਮੈਚ ਆ ਜਿਹੜੇ ਉਹ ਹੁਣ ਜਿਹੜਾ ਉਹਨਾਂ ਦਾ ਸੈਮੀ ਫਾਈਨਲ ਆ, ਉਹ ਦੁਬਈ ਦੇ ਵਿੱਚ ਹੈਗਾ। ਸਾਨੂੰ ਇਹ ਉਹ ਇੰਡੀਆ ਜਿਹੜੀ ਟੀਮ ਆ, ਹਮੇਸ਼ਾ ਹੀ ਦੁਬਈ 'ਚ ਖੇਲਦੀ ਆਈ ਹੈ, ਪੰਜ ਸੱਤ ਮੈਚ ਜਿੱਥੇ ਜਿੱਤੇ ਆ, ਇਹ ਵਾਧਾ ਉਹਨਾਂ ਦਾ।
ਵਿਰਾਟ ਕੋਹਲੀ ਪਰਫਾਰਮ ਕਰੇਗਾ ਵਧੀਆ?
ਜ਼ਰੂਰ ਜ਼ਰੂਰ, ਕਿਉਂ ਨਹੀਂ ਕਰੇਗਾ ਸਰ? ਸਰ, ਜਿਹੜਾ ਪਿਛਲਾ ਮੈਚ ਖੇਡਿਆ ਸੀ, ਉਹਦਾ ਕੈਚ ਹੀ ਫੀਲਡਰ ਕਰਕੇ, ਫੀਲਡਿੰਗ ਬਹੁਤ ਵਧੀਆ ਹੋਈ ਜਿਹੜਾ ਕੈਚ ਹੋਇਆ, ਨਹੀਂ ਤਾਂ ਉਹ ਵੀ ਸ਼ਾਟ ਬਹੁਤ ਵਧੀਆ ਖੇਡੀ ਉਹਨੇ।
ਦੇਖੋ ਜੀ, ਇੰਡੀਆ ਆਸਟ੍ਰੇਲੀਆ ਮੈਚ ਬਾਰੇ ਵੀ ਆਸਟ੍ਰੇਲੀਆ ਹੈ ਤੇ ਚਲੋ ਵੱਡੇ ਮੈਚਾਂ ਦੀ ਟੀਮ ਹੈਗੀ ਉਹ, ਕਿਉਂਕਿ ਵੱਡੇ ਮੈਚਾਂ 'ਚ ਖਾਸ ਕਰ ਉਹ ਬਹੁਤ ਡੇਂਜਰਸ ਟੀਮ ਹੋ ਜਾਂਦੀ ਹੈ। ਬਾਕੀ ਇੰਡੀਆ ਦੀ ਗੱਲ ਕਰੀਏ, ਇੰਡੀਆ ਜਿਹੜੀ ਆ ਫੇਵਰੇਟ ਲੱਗਦੀ ਪਈ ਆ 80%, ਇਸ ਕਰਕੇ ਕਿਉਂਕਿ ਦੁਬਈ ਦੀ ਵਿਕਟਾਂ ਤੇ ਖੇਡਦੀ ਪਈ ਆ। ਦੁਬਈ ਦੀ ਵਿਕਟਾਂ ਦੇ ਵਿੱਚ ਜਿਹੜਾ ਟਰਨਿੰਗ ਅਟੈਕ ਖੇਡਣਾ ਬਹੁਤ ਔਖਾ ਹੈ ਤੇ ਖਾਸ ਕਰ ਆਸਟ੍ਰੇਲੀਆ ਵਾਸਤੇ ਤਾਂ ਬਹੁਤ ਔਖਾ। ਨਿਊਜ਼ੀਲੈਂਡ ਕੋਲ ਨਹੀਂ ਖੇਲਿਆ ਗਿਆ ਕਿਉਂਕਿ ਉਹ ਸਪਿਨ ਬਹੁਤ ਵਧੀਆ ਖੇਡਦੀ ਪਈ ਸੀ।
ਮੇਰਾ ਨਾਮ ਹੈ ਗਾਂਧੀ ਸਪੋਰਟਸ।
ਸਰ, ਅੱਜ ਇੰਡੀਆ ਤੇ ਆਸਟ੍ਰੇਲੀਆ ਦਾ ਮੈਚ, ਕੀ ਕਹਿਣਾ ਚਾਹੁੰਦੇ ਹੋ?
ਗਾਂਧੀ ਦੇ ਨਾਂ ਤੇ ਮੈਂ। ਇੰਡੀਆ ਦੀ ਟੀਮ ਬਹੁਤ ਵਧੀਆ ਕਰ ਰਹੀ ਆ। ਉਹਨਾਂ ਕੋਲ ਸਪਿਨਰ ਬਹੁਤ ਵਧੀਆ ਹੈਗੇ ਆ। ਚੱਕਰਵਰਤੀ ਜਿਹੜਾ ਨਿਊ ਐਂਟਰੀ ਹੋਈ ਆ, ਉਹ ਵੀ ਬਹੁਤ ਵਧੀਆ ਕਰ ਰਿਹਾ, ਕਿਉਂਕਿ ਉਹਦੀ ਜਿਹੜੀ ਬੋਲ ਆ, ਉਹ ਦੋਨੋਂ ਲੈਗ ਸਪਿਨ ਵੀ ਆ, ਗੁਗਲੀ ਵੀ ਆ, ਮਤਲਬ ਹਰ ਤਰ੍ਹਾਂ ਦੀ ਉਹਦੇ ਕੋਲ ਵੈਰਾਈਟੀ ਹੈਗੀ ਆ। ਉਹ ਖੇਲਣਾ ਆਸਟ੍ਰੇਲੀਆ ਵਾਸਤੇ ਬਹੁਤ ਮੁਸ਼ਕਲ ਆ। ਇੱਕ ਕਾਰਨ ਇਹ ਵੀ ਆ ਕਿ ਉਹ ਜਿੰਨੇ ਮੈਚ ਖੇਡੇ ਆ, ਉਹ ਸਾਰੇ ਲਾਹੌਰ ਖੇਡੇ ਆ, ਪਾਕਿਸਤਾਨ 'ਚ ਖੇਡੇ ਆ। ਤੇ ਜਿਹੜਾ ਹੁਣ ਮੈਚ ਆ ਜਿਹੜੇ ਉਹ ਹੁਣ ਜਿਹੜਾ ਉਹਨਾਂ ਦਾ ਸੈਮੀ ਫਾਈਨਲ ਆ, ਉਹ ਦੁਬਈ ਦੇ ਵਿੱਚ ਹੈਗਾ। ਸਾਨੂੰ ਇਹ ਉਹ ਇੰਡੀਆ ਜਿਹੜੀ ਟੀਮ ਆ, ਹਮੇਸ਼ਾ ਹੀ ਦੁਬਈ 'ਚ ਖੇਲਦੀ ਆਈ ਹੈ, ਪੰਜ ਸੱਤ ਮੈਚ ਜਿੱਥੇ ਜਿੱਤੇ ਆ, ਇਹ ਵਾਧਾ ਉਹਨਾਂ ਦਾ।
ਵਿਰਾਟ ਕੋਹਲੀ ਪਰਫਾਰਮ ਕਰੇਗਾ ਵਧੀਆ?
ਜ਼ਰੂਰ ਜ਼ਰੂਰ, ਕਿਉਂ ਨਹੀਂ ਕਰੇਗਾ ਸਰ? ਸਰ, ਜਿਹੜਾ ਪਿਛਲਾ ਮੈਚ ਖੇਡਿਆ ਸੀ, ਉਹਦਾ ਕੈਚ ਹੀ ਫੀਲਡਰ ਕਰਕੇ, ਫੀਲਡਿੰਗ ਬਹੁਤ ਵਧੀਆ ਹੋਈ ਜਿਹੜਾ ਕੈਚ ਹੋਇਆ, ਨਹੀਂ ਤਾਂ ਉਹ ਵੀ ਸ਼ਾਟ ਬਹੁਤ ਵਧੀਆ ਖੇਡੀ ਉਹਨੇ।
ਇੰਡੀਆ ਜਿੱਤੇਗਾ?
ਜ਼ਰੂਰ ਜਿੱਤੇਗਾ ਜੀ। ਆਪਣੇ ਇੰਡੀਆ ਦੀ ਪੂਰੀ ਕਹਾਂਗੇ ਕਿ ਇੰਡੀਆ ਜਿੱਤੇ ਸਾਡਾ।
ਇੰਡੀਆ ਜ਼ਰੂਰ ਜਿੱਤੇਗਾ।
ਜਿੱਤੇਗਾ ਜੀ।
ਸਰ, ਕੀ ਨਾਮ ਜੀ ਆਪਣਾ?
ਅਨਿਲ ਕੁਮਾਰ ਜੀ।
ਸਰ, ਅੱਜ ਇੰਡੀਆ ਤੇ ਆਸਟ੍ਰੇਲੀਆ ਦਾ ਮੈਚ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇੰਡੀਆ ਆਸਟ੍ਰੇਲੀਆ ਮੈਚ ਬਾਰੇ ਵੀ ਆਸਟ੍ਰੇਲੀਆ ਹੈ ਤੇ ਚਲੋ ਵੱਡੇ ਮੈਚਾਂ ਦੀ ਟੀਮ ਹੈਗੀ ਉਹ, ਕਿਉਂਕਿ ਵੱਡੇ ਮੈਚਾਂ 'ਚ ਖਾਸ ਕਰ ਉਹ ਬਹੁਤ ਡੇਂਜਰਸ ਟੀਮ ਹੋ ਜਾਂਦੀ ਹੈ। ਬਾਕੀ ਇੰਡੀਆ ਦੀ ਗੱਲ ਕਰੀਏ, ਇੰਡੀਆ ਜਿਹੜੀ ਆ ਫੇਵਰੇਟ ਲੱਗਦੀ ਪਈ ਆ 80%, ਇਸ ਕਰਕੇ ਕਿਉਂਕਿ ਦੁਬਈ ਦੀ ਵਿਕਟਾਂ ਤੇ ਖੇਡਦੀ ਪਈ ਆ। ਦੁਬਈ ਦੀ ਵਿਕਟਾਂ ਦੇ ਵਿੱਚ ਜਿਹੜਾ ਟਰਨਿੰਗ ਅਟੈਕ ਖੇਡਣਾ ਬਹੁਤ ਔਖਾ ਹੈ ਤੇ ਖਾਸ ਕਰ ਆਸਟ੍ਰੇਲੀਆ ਵਾਸਤੇ ਤਾਂ ਬਹੁਤ ਔਖਾ। ਨਿਊਜ਼ੀਲੈਂਡ ਕੋਲ ਨਹੀਂ ਖੇਲਿਆ ਗਿਆ ਕਿਉਂਕਿ ਉਹ ਸਪਿਨ ਬਹੁਤ ਵਧੀਆ ਖੇਡਦੀ ਪਈ ਸੀ ਤੇ ਇਸ ਕਰਕੇ ਇੰਡੀਆ 80% ਫੇਵਰੇਟ ਹੈ, ਕਿਉਂਕਿ ਆਸਟ੍ਰੇਲੀਆ ਕੋਲ ਸਪਿਨਰ ਇਹੋ ਜਿਹੇ ਨਹੀਂ ਹੈਗੇ, ਇਕੱਲਾ ਸਿਰਫ ਜੈਂਪਾ ਹੀ ਆ ਤੇ ਇੰਡੀਆ ਫੇਵਰਟ ਲੱਗਦੀ ਪਈ ਹੈ ਜੀ 80%। ਇੰਡੀਆ ਵਧੀਆ ਖੇਡੇਗੀ ਤੇ ਇੰਡੀਆ ਜਿੱਤੇਗੀ।
ਤੁਹਾਨੂੰ ਕੀ ਲੱਗਦਾ ਅੱਜ ਕੌਣ ਕੌਣ ਪਰਫਾਰਮ ਕਰਨ ਵਾਲਾ ਹੈ?
ਦੇਖੋ ਜੀ, ਵਿਰਾਟ ਕੋਹਲੀ ਜਿਹੜਾ ਹੈਗਾ ਉਹ ਵੱਡੇ ਮੈਚਾਂ ਦਾ ਪਲੇਅਰ ਹੈਗਾ, ਵੈਸੇ ਵੱਡੇ ਟੂਰਨਾਮੈਂਟ ਦੇ ਵਿੱਚ ਵਧੀਆ ਖੇਡਦਾ ਹੈ। ਵਿਰਾਟ ਕੋਹਲੀ ਤੋਂ ਕਾਫੀ ਆਸਾਂ ਲੋਕਾਂ ਨੂੰ ਤੇ ਵਿਰਾਟ ਕੋਹਲੀ ਅੱਛਾ ਖੇਡਣਗੇ। ਰੋਹਿਤ ਸ਼ਰਮਾ ਜੀ ਵਧੀਆ ਸਟਾਰਟ ਦੇ ਦਿੰਦੇ ਆ ਤੇ ਬਹੁਤ ਵਧੀਆ। ਸ਼ੁਭਮਨ ਗਿੱਲ ਵੀ ਫਾਰਮ ਦੇ ਵਿੱਚ ਹੈਗਾ। ਇੰਡੀਆ ਦੇ ਸਾਰੇ ਪਲੇਅਰ ਫਾਰਮ ਦੇ ਵਿੱਚ ਹੈਗੇ ਆ ਇਸ ਟਾਈਮ ਤੇ ਵਧੀਆ ਖੇਡਦੇ ਪਏ ਆ।
ਜਿੱਤੇਗੀ ਇੰਡੀਆ?
ਬਿਲਕੁਲ ਜੀ ਬਿਲਕੁਲ, ਡਿਜ਼ਰਵ ਕਰਦੀ ਇੰਡੀਆ ਜਿੱਤਣੀ। ਤੇ ਇੱਕ ਆ ਵੀ ਦੋ ਵਾਰ ਜਿਹੜਾ ਵਰਲਡ ਕੱਪ ਸੀ ਪਿਛਲਾ, ਜਿਹੜਾ ਇੰਡੀਆ ਹਾਰੀ ਸੀ ਫਾਈਨਲ, ਉਹ ਜੋ ਆਪਾਂ ਬਦਲਾ ਲਵਾਂਗੇ ਤੇ ਇਸ ਵਾਰ ਚੈਂਪੀਅਨ ਟਰਾਫੀ ਜਿੱਤ ਕੇ ਆਵਾਂਗੇ ਜੀ।